ਓਕੇ ਕਰ ਸਰ। ਮਾਨ ਸਾਹਿਬ, ਸਭ ਤੋਂ ਪਹਿਲਾਂ ਟਿਕਟ ਮਿਲੀ ਹੈ, ਪਾਰਟੀ ਵਰਕਰ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਹੁਣ ਪ੍ਰਚਾਰ ਵੀ ਅੱਜ ਤੋਂ ਸ਼ੁਰੂ ਹੋਣ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ ਆਮ ਵਰਕਰਾਂ ਨੂੰ?
ਪ੍ਰਚਾਰ ਤਾਂ ਪਹਿਲੇ ਤੋਂ ਸ਼ੁਰੂ ਹੋਇਆ ਸੀ ਪਾਰਟੀ ਦੇ ਤੌਰ ਦੇ ਉੱਤੇ, ਅੱਜ ਇੱਕ ਕੈਂਡੀਡੇਟ ਦੇ ਤੌਰ ਦੇ ਉੱਤੇ ਸ਼ੁਰੂ ਕਰੂੰਗੀ ਮੈਂ। ਔਰ ਸਾਰੇ ਪਾਰਟੀ ਵਰਕਰਸ ਨੂੰ ਮੈਂ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਇਹ ਬਹੁਤ ਵਧੀਆ ਮੌਕਾ ਹੈਗਾ ਇੱਕ ਕਿ ਅਸੀਂ ਪਾਰਟੀ ਨੂੰ ਇੱਥੇ ਮਜ਼ਬੂਤ ਕਰੀਏ ਔਰ ਅੱਗੇ ਜਿਹੜੀਆਂ ਅਸੈਂਬਲੀ ਦੀਆਂ ਚੋਣਾਂ ਆਉਣਗੀਆਂ, ਉਹਦੇ ਲਈ ਤਿਆਰੀ ਹੁਣ ਤੋਂ ਸ਼ੁਰੂ ਹੋ ਜਾਏਗੀ। ਸੋ ਮੈਨੂੰ ਬਹੁਤ ਖੁਸ਼ੀ ਹੋਈ ਔਰ ਮੈਂ ਆਸ ਰੱਖਦੀ ਹਾਂ ਕਿ ਪਾਰਟੀ ਦੇ ਵਰਕਰਸ ਵਧੀਆ ਤਰੀਕੇ ਨਾਲ ਕੰਮ ਕਰਨਗੇ, ਕਿਉਂਕਿ ਉਹਨਾਂ ਦੇ ਸਿਰਾਂ ਦੇ ਉੱਤੇ ਹੀ ਅਸੀਂ ਇਹ ਲੜਾਈ ਲੜ ਸਕਦੇ ਹਾਂ।
ਮੈਡਮ, ਪਟਿਆਲਾ ਪਹਿਲਾਂ ਵੀ ਐਮਪੀ ਦੀ ਚੋਣ ਦੇ ਵਿੱਚ ਤੁਹਾਡੇ ਨਾਲ ਕਾਫੀ ਜਦੋਂ ਤੋਂ ਚੱਲਿਆ ਆ ਰਿਹਾ ਸੀਗਾ, ਤੇ ਹੁਣ ਦੀ ਗੱਲ ਕਰੀਏ, ਥੋੜਾ ਲੱਗਦਾ ਵੀ ਕਿਉਂਕਿ ਪਾਰਟੀ ਚੇਂਜ ਕੀਤੀ ਗਈ ਹੈ, ਕਿਸ ਤਰੀਕੇ ਦਾ ਬਦਲਾਅ?
ਕਿ ਚੁਣੌਤੀਆਂ ਵੀ ਮੈਡਮ ਬਹੁਤ ਹੋਣਗੀਆਂ, ਕੀ ਲੱਗਦਾ ਕਿ ਤੁਹਾਨੂੰ ਕਿ ਚੁਣੌਤੀਆਂ ਆਉਣਗੀਆਂ ਕਿ ਕਿਉਂਕਿ ਜਿਹੜੇ ਵਰਕਰ
ਹਰ ਇੱਕ ਇਲੈਕਸ਼ਨ 'ਚ ਚੁਣੌਤੀ ਆਉਂਦੀ ਹੈ।
ਠੀਕ ਹੈ।
ਪਰ ਜਿਹੜੇ ਹੁਣ ਵਰਕਰ ਨੇ ਨਾ ਸਾਡੇ ਨਾਲ, ਬਿਲਕੁਲ। ਇਹ ਦਿਲੋਂ ਨੇ, ਮਜ਼ਬੂਤ ਨੇ ਔਰ ਪੂਰਾ ਭਰੋਸਾ ਮੈਨੂੰ ਇਹਨਾਂ ਦੇ ਉੱਤੇ ਕਿ ਇਹ ਬਹੁਤ ਵਧੀਆ ਢੰਗ ਦੇ ਨਾਲ ਇਹ ਆਪਣੀ ਇਲੈਕਸ਼ਨ ਸਮਝ ਕੇ ਇਲੈਕਸ਼ਨ ਲੜਨਗੇ।
ਮੈਡਮ, ਆਪਰੇਸ਼ਨ ਲੋਟਸ ਦਾ ਬੜਾ ਮਾਮਲਾ ਚੱਲ ਰਿਹਾ, ਕੀ ਲੱਗਦਾ ਤੁਹਾਨੂੰ ਕਿ ਇਹ ਸਹੀ ਹੈ? ਆਪਰੇਸ਼ਨ ਲੋਟਸ ਕਿਹਾ ਜਾ ਰਿਹਾ ਵੀ ਹਾਂ, ਐਮਐਲਏ ਖਰੀਦੇ ਜਾ ਰਹੇ ਨੇ, ਕੀ ਸੱਚ ਕੀ ਹੈ? ਕਿ ਤੁਸੀਂ ਵੀ ਪੁਰਾਣੇ ਲੰਬੇ ਸਮੇਂ ਤੋਂ ਜੁੜੇ ਪਏ ਹੋ, ਪਾਰਟ ਗੱਲ ਕਰੀਏ ਰਾਜਨੀਤੀ ਦੇ ਵਿੱਚ ਕੋਈ ਇਦਾਂ ਦਾ ਹੁੰਦਾ ਵੀ ਹੈ ਕਿ ਨਹੀਂ, ਲੋਟਸ ਕਿ ਨਹੀਂ?
ਮੇਰੇ ਸਾਹਮਣੇ ਤਾਂ ਕਦੀ ਹੋਇਆ ਨਹੀਂ, ਨਾ ਮੈਂ ਕਦੀ ਇਸ ਦਾ ਪਾਰਟ ਬਣੀ ਹੈ, ਨਾ ਕਦੀ ਸੁਣਿਆ। ਇਹ ਜਿਹੜੀ ਗੱਲ ਹੁਣ ਹੋਈ ਹੈ ਨਾ, ਇਹ ਪਤਾ ਨਹੀਂ ਕਿਸ ਵਜ੍ਹਾ ਤੇ ਹੋਈ ਹੈ। ਇਹ ਆਪ ਵਾਲਿਆਂ ਨੇ ਜਿਨ੍ਹਾਂ ਨੇ ਨੋਟ ਇਹ ਕੀਤਾ ਹੈ ਆਰੋਪ, ਉਹ ਪਤਾ ਕਰੋ, ਉਹਨਾਂ ਤੋਂ ਗੱਲ ਕਰੋ।
ਮੈਮ, ਲੱਗਦਾ ਵੀ ਜਿਹੜੇ ਪੁਰਾਣੇ ਵਰਕਰ ਕੁਝ ਬੀਜੇਪੀ ਦੇ ਜਿਹੜੇ ਨੇ, ਉਹ ਨਾਰਾਜ਼ ਨੇ, ਉਹਨਾਂ ਨੂੰ ਜੋੜਿਆ ਜਾਏਗਾ, ਕੁਝ ਮਨਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਜਾਂ?
ਬਿਲਕੁਲ ਜੋੜਿਆ ਜਾਏਗਾ, ਬਿਲਕੁਲ ਜੋੜਿਆ ਜਾਏਗਾ।
ਕਿਉਂਕਿ ਉਹਨਾਂ ਵੱਲੋਂ
ਔਰ ਜੁੜੇ ਵੀ ਨੇ। ਦੇਖੋ, ਛੋਟੀ ਮੋਟੀ ਹਰ ਇੱਕ ਘਰ ਦੇ ਨਾਰਾਜ਼ਗੀ ਹੋ ਜਾਂਦੀ ਹੈ, ਪਰ ਬਹੁਤ ਕਮਿਟਡ, ਉਹ ਸਾਡੇ ਤੋਂ ਪਹਿਲੇ ਦੇ ਬੀਜੇਪੀ ਦੇ ਵਰਕਰਸ ਨੇ, ਅਸੀਂ ਉਹਨਾਂ ਦੇ ਘਰ 'ਚ ਗਏ ਹਾਂ।
ਮੈਡਮ, ਉਹਨਾਂ ਨੂੰ ਵੀ ਇੱਕ ਮੈਸੇਜ ਦੇ ਦਿਓ ਜਿਹੜੇ ਵਿਚਾਰੇ ਟੁੱਟੇ ਪਏ ਨੇ ਵੀ ਉਹ ਤੁਹਾਡੇ ਨਾਲ ਆਉਣ, ਕਿਉਂਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਬਹੁਤ ਨੇ, ਹੁਣ ਟਿਕਟ ਮਿਲ ਚੁੱਕੀ ਹੈ, ਤੁਹਾਡੇ ਨਾਲ ਸਾਥ ਦੇਣ, ਉਹਨਾਂ ਨੂੰ ਕੀ ਅਪੀਲ ਕਰਨਾ?
ਮੈਂ ਉਹਨਾਂ ਨਾਲ ਮਿਲ ਵੀ ਚੁੱਕੀ ਹਾਂ ਬਹੁਤ ਕਈ ਦਿਨ ਪਹਿਲੇ, ਔਰ ਅਸੀਂ ਇਕੱਠੇ ਕੰਮ ਕਰਾਂਗੇ। ਹਾਂਜੀ।
ਮੈਡਮ, ਮੁਕਾਬਲਾ ਕਿਸ ਤੇ ਦੇਖਦੇ ਹੋ? ਕਿਉਂਕਿ ਆਮ ਆਦਮੀ ਪਾਰਟੀ ਦੇ ਵੀ ਜਿਹੜੇ ਡਾਕਟਰ ਬਲਬੀਰ ਨੇ ਤੇ ਦੂਜੇ ਪਾਸੇ ਇੱਕ ਡਾਕਟਰ ਹੋਰ ਵੀ ਮੈਦਾਨ 'ਚ ਉਤਾਰੇ ਜਾ ਰਹੇ ਨੇ, ਡਾਕਟਰ ਗਾਂਧੀ, ਤੇ ਦੂਜੇ ਪਾਸੇ, ਤੀਜੇ ਪਾਸੇ ਤੁਸੀਂ ਹੋ, ਕਿੱਦਾਂ ਮੁਕਾਬਲਾ ਕਿਸ ਹਾਂ, ਚੌਥਾ ਪਾਸਾ ਵੀ ਆਊਗਾ।
ਚੌਥਾ ਪਾਸਾ ਵੀ ਆਊਗਾ। ਇੰਡੀਪੈਂਡੈਂਟ ਵੀ ਆਉਣਗੇ। ਹਾਂਜੀ। ਨਹੀਂ, ਨਹੀਂ, ਦੇਖੋ, ਮੁਕਾਬਲਾ ਤੇ ਮੁਕਾਬਲਾ ਹੀ ਹੁੰਦਾ ਹੈ। ਹਰ ਇੱਕ ਕੈਂਡੀਡੇਟ ਆਪਣਾ ਪੂਰਾ ਜ਼ੋਰ ਲਾਉਂਦਾ ਹੈ।
ਬਿਲਕੁਲ, ਬਿਲਕੁਲ।
ਔਰ ਜਦ ਰਣਨੀਤੀ 'ਚ ਜਾਂਦੇ ਹੋ, ਸਾਰੀਆਂ ਫੌਜਾਂ ਇਕੱਠੀਆਂ ਹੋ ਜਾਂਦੀਆਂ ਨੇ। ਅੰਤ ਦੇ ਵਿੱਚ ਫੈਸਲਾ ਲੋਕਾਂ ਨੇ ਦੇਣਾ, ਪਰ ਮੇਰੇ ਖਿਆਲ 'ਚ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਹ ਲੜਾਈ ਵਿੱਚੋਂ ਨਿਕਲਾਂਗੇ।
ਠੀਕ ਹੈ, ਓਕੇ ਕਰ ਸਰ।